ਰੋਂਦਾ ਘੁਰਲਾਉਂਦਾ ਪੁੱਭਾ ਮਾਰਦਾ ਇਹ ਉਹ ਮਾਂਦ ਭਾਗਾ ਪਰਿਵਾਰ ਹੈ ਜਿਸ ਨੇ ਵਿਦੇਸ਼ ਦੇ ਵਿੱਚ ਕਈ ਸੁਪਨਿਆਂ ਦੇ ਨਾਲ ਤੋਰੀ ਆਪਣੀ ਮਹਿਜ 20 ਸਾਲਾ ਮਾਸੂਮ ਨੂੰ ਸਦਾ ਦੇ ਲਈ ਗਵਾ ਦਿੱਤਾ ਤਸਵੀਰਾਂ ਕੁਝ ਜਹੀਆਂ ਹੀ ਨਹੀਂ ਜਿਨ੍ਹਾਂ ਨੂੰ ਕਿ ਸਾਫ਼ ਤੌਰ ਦੇ ਉੱਤੇ ਦਿਖਾਉਣਾ ਵੀ ਔਖਾ ਜਿਹਾ ਲੱਗਦਾ ਰੋਂਦੀਆਂ ਘੁਰਲਾਉਂਦੀਆਂ ਇਹ ਮਹਿਲਾਵਾਂ ਤੇ ਕਈ ਸੋਚੀ ਵਿਚਾਰੀ ਪਿਆ ਇਹ ਬੁੱਢਾ ਬਾਪੂ ਤੇ ਪਾਪ ਦੀ ਤਰ੍ਹਾਂ ਜਿਵੇਂ ਦੁਨੀਆ ਹੀ ਉੱਜੜ ਗਈ। ਇਸ ਪਰਿਵਾਰ ਨੇ ਕੈਨੇਡਾ ਗਈ ਆਪਣੀ ਧੀ ਨੂੰ ਹਮੇਸ਼ਾ ਲਈ ਖੋ ਦਿੱਤਾ ਹੈ। ਪਰਨੀਤ कौर ਜਿਸ ਦੀ ਕੀ ਤਸਵੀਰ ਆ ਰਿਹਾ ਹੈ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਸੀ ਤੇ ਹੁਣ ਉਸ ਦੀ ਮృతਕ ਦੇ ਪੰਜਾਬ ਲਿਆਂਦੀ ਗਈ ਜਿਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਪਰਿਵਾਰ ਦਾ ਬੇਹਦ ਬੁਰਾ ਹਾਲ ਹੈ। ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਤੇ ਕੀ ਕੁਝ ਕਿਹੜਾ ਹੈ ਇਥੇ ਮੌਜੂਦ ਲੋਕਾਂ ਦਾ ਤੇ ਪਰਿਵਾਰਿਕ ਮੈਂਬਰਾਂ ਦਾ ਇੱਕ ਵਾਰ ਸੁਣ ਲੈਣੇ ਆਂ। ਸਾਡੀ ਬੇਟੀ ਪ੍ਰਨੀਤ ਕੌਰ ਜਿਹੜੀ ਪਿਛਲੇ ਸਾਲ ਕੈਨੇਡਾ ਗਈ ਸੀ 1 ਮਹੀਨੇ ਪਹਿਲਾਂ ਉੱਥੇ ਥੋੜੀ ਜਿਹੀ ਬਿਮਾਰੀ ਦੇ ਨਾਲ ਉਸਦੀ ਮੌਤ ਹੋ ਗਈ। ਪਿਛਲੇ 25 24 ਤਰੀਕ ਨੂੰ ਅੱਜ ਉਸਦੀ ਡੈੱਡ ਬਾਡੀ ਆਈ ਹੈ ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ। ਬੜਾ ਦੁੱਖ ਤੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਆਂ। ਬੜਾ ਸਹਿਤ ਇੱਕ ਆਕਾਸ਼ਤਾ ਸਦਾ ਹਰਸਿਪ੍ਰੀਤ ਸਿੰਘ ਸੱਤੀ ਉਹਨਾਂ ਦੀ ਜਿਹੜਾ ਦੀ ਬੇਟੀ ਹੈ ਉਹਨਾਂ ਦੇ ਪਰਿਵਾਰ ਤੇ ਗੁਰਬੀਰ ਸਿੰਘ ਉਹਨਾਂ ਦੇ ਸਿਕੰਦਰ ਸਿੰਘ ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ ਪਰਿਵਾਰ ਦੇ ਹਾਲਾਤ ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ ਵਧੀਆ ਜ਼ਮੀਨ ਜਾਇਦਾਦ ਆ ਬਰਸਰੇ ਜਾਇਦਾਦ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਬੱਚੀ ਪੜ੍ਹਾਈ ਵਾਸਤੇ ਗਈ ਸੀ ਇੱਕ ਬੱਚੀ ਇਹਨਾਂ ਦੇ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਆ ਚਾਰ ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣਦਾ ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹ ਹੀ ਹੋਣਾ ਜੀ ਸੋ ਪਰਿਵਾਰ ਨੇ ਆਪਦਾ ਚੰਗਾ ਖਰਚਾ ਕਰਕੇ ਪਹਿਲਾਂ ਬੱਚੀ ਨੂੰ ਭੇਜਿਆ ਫੇਰ ਵੀ ਬਹੁਤ ਮਤਲਬ ਜਿਹੜਾ ਹੈ ਆਰਥਿਕ ਤੌਰ ਤੇ ਵੀ ਨੁਕਸਾਨ ਪਰ ਪਰਿਵਾਰਕ ਤੌਰ ਤੇ ਜਿਹੜਾ ਬੱਚੇ ਦਾ ਜਾਣਾ ਹੈ ਨਾ ਇਹ ਕਿਤੇ ਘਾਟਾ ਪੂਰਾ ਨਹੀਂ ਹੋ ਸਕਦਾ ਜੀ ਬਾਲ ਸਾਹਿਬ ਜਿਹੜੀ ਇੱਕ ਘਟਨਾ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੈ ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦੀ ਹੈ ਨਹੀਂ ਬੜੀ ਛੋਟੀ ਉਮਰ ਸ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਆਸਤੇ ਸਾਰੇ ਨਗਰ ਆਸਤੇ ਬੜੀ ਦੁਖੀ ਖਬਰ ਹੈ ਇਸ ਖਬਰ ਨੇ ਮਨ ਨੂੰ ਝੋੜ ਕੇ ਰੱਖਤਾ ਹੈ ਨਾਲ ਨਾਲ ਮੈਂ ਇਹ ਵੀ ਕਹੂੰਗਾ ਵੀ ਸਰਕਾਰਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਆਪਣਾ ਧੀ ਪੁੱਤ ਜਿਹੜਾ ਹੈਗਾ ਉਹ ਇੱਥੇ ਰਵੇ ਬਾਹਰ ਜਾਣ ਦੀ ਉਹਨੂੰ ਲੋੜ ਨਾ ਪਵੇ ਇੱਥੇ ਰੋਜ਼ਗਾਰ ਆਪਾਂ ਨੂੰ ਮਤਲਬ ਦੇਣਾ ਚਾਹੀਦਾ ਬੱਚਿਆਂ ਨੂੰ ਅਖੀਰ ਤਾਂ ਆਪਣੇ ਬੱਚੇ ਇੱਥੋਂ ਜਾਂਦੇ ਤਾਂ ਰੋਜ਼ਗਾਰ ਆਸਤੇ ਹੀ ਹੈ ਪੜਨ ਵਾਸਤੇ ਹੀ ਹੈ ਸੋ ਸਾਰੀ ਸਰਕਾਰਾਂ ਕੋਈ ਵੀ ਹੋਣ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਵੀ ਇੱਥੇ ਬੱਚੇ ਦੀ ਸੇਫਟੀ ਹੋਵੇ ਇੱਥੇ ਬੱਚੇ ਪੜ੍ਹਨ ਇੱਥੇ ਰੋਜ਼ਗਾਰ ਕਰਨ ਸੋ ਬਹੁਤਾ ਕੁਝ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ ਪਰ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ ਇਹਨਾਂ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ ਨਾਦਰ ਹੋ ਗਿਆ ਸੀਗਾ ਬਾਈ ਗਿਆ ਨੂੰ ਮੇ 7 ਮਹੀਨੇ ਹੋ ਗਏ ਪਿਛਲੇ ਸਾਲ ਦੇ ਇਸੇ ਸਾਹਮਣੇ ਸਾਲ 26 April ਕੀ ਘਟਨਾ ਹੋਈ ਜਦੋਂ ਪਤਾ ਲੱਗਿਆ ਕਿ ਕਿਵੇਂ ਮੌਤ ਹੋ ਗਈ ਸੰਨ ਤੋਂ ਅਫੀਸਰ ਦਾ ਹੀ ਫੋਨ ਆਇਆ ਜਿਹੋਦੋਂ ਪੁਲਿਸ ਅਫੀਸਰ ਦੇ ਅੱਛਾ ਤੇ ਹੁਣ ਤੱਕ ਸੰਨ ਵਿੱਚ ਕੀ ਨਾ ਹੋਇਆ ਕੁਝ ਹੋਇਆ ਤੇ ਉਹਨਾਂ ਦਾ ਟਰਾਂਸਲੇਟਰ ਲੈ ਕੇ ਉਹਨਾਂ ਨਾਲ ਗੱਲ ਕਰੀ ਸੀ ਕਿ ਫਿਰ ਉਹਨਾਂ ਨੇ ਦੱਸਿਆ ਕਿ ਉਹਦੀ ਬੇਟੀ ਐਕਸਪਾਇਰ ਕਿਵੇਂ ਮਤਲਬ ਕੋਈ ਕਾਰਨ ਸੀ ਬਈ ਕਾਰਨ ਵਾਲੀ ਉਸ ਟਾਈਮ ਤਾਂ ਉਹਨਾਂ ਨੇ ਕੁਝ ਨਹੀਂ ਦੱਸਿਆ ਸੀ ਉਹ ਕਹਿੰਦੇ ਮੈਂ ਟਰਾਂਸਲੇਟਰ ਲਿਆਂਗਾ ਤੇ ਮੈਂ ਕੋਈ ਅਫਸਰ ਲਿਆਂਗਾ ਜਿਹਨੇ ਗੱਲ ਮੈਨੂੰ ਦੱਸੀਗੀ ਮੈਂ ਸੋਨੂੰ ਦੱਸ ਦਿਆਂਗਾ ਕੋਈ ਜਦੋਂ ਫੋਨ ਉਹਨਾਂ ਦੇ ਵਿੱਚ ਰੱਖੀ ਗਈ ਹੈਗੀ ਮੈਡੀਕਲ ਹੋਣ ਤੋਂ ਬਾਅਦ ਉਤੇ ਆਕਸੀਜਨ ਦਾ ਲੈਵਲ ਰਹਿ ਗਿਆ। ਉਹ ਮੰਮਾ ਇਹਨਾਂ ਦੇ ਐਸਸੀ ਤੇ ਇਹ ਸਾਰੀ ਪਰਿਵਾਰ ਉਹ ਐਸਸੀ ਇਸ਼ਨਾਨ ਵਗੈਰਾ ਕਰਕੇ ਸਰਵਿਸ ਕਰਕੇ। ਕਿ ਉਹਨਾਂ ਨੇ ਦੱਸਿਆ ਵੀ ਸਾਨੂੰ ਉਹਨਾਂ ਨੇ ਮੈਡੀਕਲ ਦੀ ਰਿਪੋਰਟ ਦਿੱਤੀ ਕਿ ਉਹਨਾਂ ਵੀ ਆਕਸੀਜਨ ਦਾ ਲੈਵਲ ਡਾਊਨ ਹੋ ਰਿਹਾ। ਸ੍ਰੀ ਠੋੜਾ ਜਿਹਾ ਲਾਸਟ ਟਾਈਮ ਕਦੋਂ ਗੱਲ ਹੋਈ? ਅਫੀਸਰ ਦੇ ਫੋਨ ਹੋਣ ਤੋਂ ਹੋਈ ਸੀ ਸਾਡੇ 36 ਘੰਟੇ ਪਹਿਲਾਂ ਗੱਲ ਹੋਈ ਸੀ ਤੇ 24 ਘੰਟੇ ਪਹਿਲਾਂ ਮੈਸੇਜ ਆਇਆ ਸੀ ਹੂੰ ਇਹ ਗੱਲ ਹੋਈ ਕੋਈ ਉਹਨਾਂ ਨੇ ਦੱਸਿਆ ਨਹੀਂ ਕਿ ਮੈਂ ਬਿਮਾਰ ਆ ਹਾਂ ਇਹੋ ਦੱਸਿਆ ਤੇ ਉਹਨੇ ਵੀ ਮੈਨੂੰ ਬੁਖਾਰ ਵਗੈਰਾ ਵੀ ਵੰਟਿੰਗ ਹੋ ਗਈ ਸੀ ਪਰ ਨਾ ਹੁਣ ਠੀਕ ਆ ਉਹਨੇ ਆਏ ਨਹੀਂ ਸੀਗੇ ਮੈਨੂੰ ਆਉਣਗੇ ਆ ਪ੍ਰੋਬਲਮ ਇਹਦੇ ਸਿ ਮੈਨੂੰ ਵੰਟੇ ਹੋ ਗਈ ਸੀ ਵੀ ਮੈਨੂੰ ਹੁਣ ਮੇਰੇ ਪਚ ਗਿਆ ਸਾਰਾ ਕੁਝ ਮੈਂ ਠੀਕ ਆ

ਕਿਉਂਕਿ ਜੇ ਇੱਥੇ ਆਪਾਂ ਦੇਖਦੇ ਆਂ ਅੰ ਕਿੰਨੀ ਸੇਤੀ ਦਾ ਇਸ ਤਰ੍ਹਾਂ ਨਹੀਂ ਘਟਦਾ ਮੈਨੂੰ ਆਪਾਂ ਐ ਵੀ ਕੋਈ ਚਿੱਤ ਇੱਧਰ ਚੰਗੀਆਂ ਨਹੀਂ ਕੋਈ ਸੋਲਦਾ ਚੰਗੀਆਂ ਨਹੀਂ ਉੱਥੋਂ ਦੀ ਸਰਕਾਰ ਦਾ ਜਾਂ ਹੋਰ ਕਿਸ ਤਰ੍ਹਾਂ ਦਾ ਰਿਹਾਰ ਜਦੋਂ ਆਪਾਂ ਨੂੰ ਇੱਧਰ ਇਹਦੀ ਬੇਟੀ ਚੱਕਰ ਡੋਲਣੀ ਪਈ ਕਿਉਂ ਨਾ ਇਹ ਸਰਕਾਰ ਨਾਲ ਤਾਂ ਨਹੀਂ ਕੋਈ ਆਪਣਾ ਜ਼ਿਆਦਾ ਕੋਈ ਰਾਬਤਾ ਹੋਇਆ ਲੇਕਿਨ ਉੱਧਰ ਉਸ ਸੀਗੇ ਆਪਣੇ ਲੇਟ ਵੀ ਸੀਗੇ ਤੇ ਅੱਗੇ ਤੋ ਕਲੈਵ ਤਾਰ ਸਿੰਘ ਕਲੈਰ ਨੇ ਕਲੈਰ ਬਿਲਡਰਸ ਵਾਲੇ ਉਹਨਾਂ ਨੇ ਜ 100% ਹੈਲਪ ਕਰੀ ਹੈ ਕੋਈ ਸਾਰੀ ਵੀ ਸੰਸਥਾ ਉਹਨਾਂ ਦੀ ਹੈ ਜੀ ਨਹੀਂ ਉਹਨਾਂ ਨੇ ਕੋਈ ਸਾਨੂੰ ਆਰਗੇਨਾਈਜੇਸ਼ਨ ਵਗੈਰਾ ਉਹ ਉਹਨਾਂ ਨੇ ਕਿਹਾ ਵੀ ਆਰਗੇਨਾਈਜੇਸ਼ਨ ਹੈ ਸਰਦਿ ਕੋਈ ਨਾਮ ਵਗੈਰਾ ਕੋਈ ਨਹੀਂ ਦੱਸਿਆ ਉਹਨਾਂ ਨੇ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਗੁਰਦੁਆਰਾ ਸਾਹਿਬ ਤੇ ਉੱਥੇ ਹੋਰ ਗੁਰਦੁਆਰਾ ਸਾਹਿਬ ਨੇ ਉਹਨਾਂ ਨੇ ਕਿੱਥੇ ਹੋ ਕੇ ਇਹੋ ਕਰਿਆ ਜੀ ਕਮੇਟੀ ਨੇ ਉਹਨਾਂ ਨੇ ਸੇਵਾ ਲਈ ਉਹਨਾਂ ਨੇ ਸੇਵਾ ਲਈ ਕੀ ਸੁਪਨਾ ਸੀ ਜੇ ਬੀਤੀ ਦਾ ਕਿ ਮੈਂ ਉੱਚ ਜਿਹੜੀ ਪੜ੍ਹਾਈ ਕਰਨ ਗਿਆ ਉਹ ਉੱਚ ਵਿੱਦਿਆ ਹਾਸਲ ਕਰਨ ਦੇ ਲਈ ਕਿਸ ਤਰ੍ਹਾਂ ਦੇ ਸੁਪਨੇ ਸੁਪਨਾ ਦਾ ਇਹ ਬੱਚਾ ਖੁਸ਼ੇ ਨਾ ਤੱਕ ਦੱਸ ਨਹੀਂ ਸਕਦਾ ਜਦੋਂ तकरीबन 10 ਸਾਲ ਹੋਇਆ ਉਦੋਂ ਤੋਂ ਕੁਸਤਲ ਆੜ ਦੇਲੇ ਦਾ ਵਿਕਰੀ ਇਹਨਾਂ ਦੇ ਬੱਚਿਆਂ ਨੂੰ ਦੇਖੋ ਦੇਖੀ ਕੁਝ ਉਹਦਾ ਮਨ ਵੀ ਆਏਗਾ ਤੇ ਮੈਂ ਜਾਊਗਾ ਤੰਨੇ ਮਮ ਲਈ ਮਨ ਮਈ ਆਏ ਸੀ ਉਧਰ ਨਹੀਂ ਆਏ ਸੀ ਉਹ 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 ਵੇਗਾਂ ਇੰਤ ਇਸ ਉੱਥੇ ਲੈ ਜਾਗੇ ਤਾਂ ਮਮੇ ਮੇਰੀ ਮਾਂ ਨੂੰ ਗਾ ਰੋਟਾ ਅਜਹੀਆਂ ਕਟਨਾਵਾਂ ਜਿੱਥੇ ਕੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀਆਂ ਨੇ ਉੱਥੇ ਹੀ ਗਹਿਰਾ ਚਿੰਤਾ ਦਾ ਵਿਸ਼ਾ ਵੀ ਹੈ ਬੀਤੇ ਕੁ ਸਮੇਂ ਤੋਂ ਲਗਾਤਾਰ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦੇ ਮੌਤਾ ਦਾ ਸਿਲਸਿਲਾ ਬਾਦਸਤੂਰ ਕਰਾ ਰਿਹਾ ਹੈ ਇਸ ਸੰਬੰਧੀ ਕੀ ਕੁਝ ਹਾਲ ਕੱਢਿਆ ਜਾ ਸਕਦਾ ਹੈ ਇਸ ਨੂੰ ਗੰਭੀਰਤਾ ਦੇ ਨਾਲ ਸੋਚਣ ਦੇ ਲੋੜ ਹੈ